ਪੇਸ਼ ਹੈ Varinder khurana ਦੀ ਕਹਾਣੀ ਮਾਮਾ ਕਰਤਾਰ। ਅੱਜ ਦਾ ਦਿਨ ਮੇਰੇ ਲਈ ਠੀਕ ਨਹੀਂ ਸੀ। ਮੀਤ ਨਾਲ ਰੋਜ਼ ਦੀ ਤੂੰ ਤੂੰ ਮੈਂ ਮੈਂ ਅੱਜ ਵੱਡੇ ਝਗੜੇ 'ਚ ਬਦਲ ਗਈ ਤੇ ਆਖਰ ਲੜਦਿਆਂ ਲੜਦਿਆਂ ਇੱਕ ਦੂਜੇ ਨੂੰ ਅਲਵਿਦਾ ਆਖ ਅਸੀਂ ਆਪਣੇ ਆਪਣੇ ਰਾਹ ਪੈ ਗਏ। ਉਹ ਆਪਦੇ ਹੋਸਟਲ ਵੱਲ ਨੂੰ ਤੁਰ ਪਈ ਤੇ ਮੈਂ ਉਹਦੇ ਕਾਲਜ ਦੇ ਬਾਹਰੋਂ ਬੱਸ ਅੱਡੇ ਵਾਲੀ ਲੋਕਲ ਜਾ ਫੜੀ। ਸਾਡਾ ਫੈਸਲਾ ਹੋਇਆ ਕਿ ਹੁਣ ਤੋਂ ਆਪਸ 'ਚ ਕੋਈ ਸਬੰਧ ਨਹੀਂ ਰੱਖਣਾ। ਪਰ ਵਾਪਸੀ ਤੇ ਬੱਸ 'ਚ ਬੈਠੇ ਨੂੰ ਥੋੜ੍ਹੀ ਦੇਰ ਹੀ ਬਾਅਦ ਉਹਦਾ ਫੋਨ ਆ ਗਿਆ। ਮੈਂ ਤਿੰਨ ਵਾਰੀ ਫੋਨ ਕੱਟ ਛੱਡਿਆ ਤੇ ਜਦੋਂ ਅੱਗੋਂ ਉਹਨੇ ਦੁਬਾਰਾ ਕੀਤਾ ਹੀ ਨਾ ਤੇ ਮੇਰਾ ਮਨ ਘਾਬਰਨ ਲੱਗਾ। ਫਿਰ ਮੈਂ ਆਪ ਹੀ ਉਹਦਾ ਨੰਬਰ ਮਿਲਾ ਲਿਆ। ਮੰਨਣ ਮਨਾਉਣ ਦਾ ਦੌਰ ਚੱਲ ਪਿਆ। ਇੱਕ ਦੂਜੇ ਦੇ ਕਸੂਰ ਆਪਣੇ ਸਿਰ ਲੈਣ ਲੱਗੇ। ਘੰਟਾ ਸਵਾ ਘੰਟਾ ਬੀਤ ਗਿਆ ਤੇ ਮੈਂ ਕੁਝ ਆਰਾਮ ਮਹਿਸੂਸ ਕਰਨ ਲੱਗਾ। ਘੱਟੋ ਘੱਟ ਇਹ ਅਹਿਸਾਸ ਤਾਂ ਹੈ ਸੀ ਕਿ ਵਾਹਵਾ ਚਿਰ ਤੱਕ ਦੋਵੇਂ ਬੋਲੇ ਬਿਨਾਂ ਨਹੀਂ ਰਹਿ ਸਕਦੇ। ਬੱਸ 'ਚੋਂ ਉਤਰਦਿਆਂ ਹੀ ਫੋਨ ਕੱਟ ਕੇ ਮੈਂ ਘਰ ਵੱਲ ਨੂੰ ਤੁਰ ਪਿਆ। ਸਿਰ ਪਾਟਣ ਨੂੰ ਪਿਆ ਹੋਇਆ ਸੀ। ਸ਼ਾਇਦ ਗਰਮੀ ਵਾਹਵਾ ਹੋਣ ਕਰਕੇ ਜਾਂ ਮੀਤ ਨਾਲ ਹੋਈ ਲਫ਼ਾਜ਼ੀ ਜੰਗ ਦਾ ਹੀ ਅਸਰ ਸੀ, ਜਿਹਦੇ ਬੋਲ ਬੰਬਾਂ ਦੀ ਵਾਛੜ ਹੁਣ ਤੱਕ ਮੇਰੇ ਤੇ ਰਹਿ ਰਹਿ ਕੇ ਪਈ ਹੁੰਦੀ ਸੀ। ਬਾਹਰਲਾ ਬੂਹਾ ਖੋਲ੍ਹ ਕੇ ਅੰਦਰਲੇ ਵੱਲ ਜਾਂਦਿਆਂ ਘਰ ਖਾਲੀ ਖਾਲੀ ਲੱਗਾ। ਜਾਲੀ ਵਾਲਾ ਦਰਵਾਜ਼ਾ ਖੋਲ੍ਹਿਆ ਤੇ ਅੱਗੇ ਜਿੰਦਰਾ ਲੱਗਾ ਸੀ। ਡੈਡੀ ਨੂੰ ਫੋਨ ਕਰਦਿਆਂ ਸੱਜੇ ਪਾਸੇ ਵੱਲ ਨੂੰ ਪੈਰਾਂ 'ਚ ਪਈ ਇੱਟ ਥੱਲਿਓਂ ਚਾਬੀ ਚੁੱਕੀ ਤੇ ਬੂਹਾ ਖੋਲ੍ਹ ਲਿਆ। ਜਦੋਂ ਵੀ ਘਰ ਨੂੰ ਜਿੰਦਰਾ ਮਾਰਨ ਦੀ ਲੋੜ ਪਵੇ ਤਾਂ ਚਾਬੀ ਪੱਕੀ ਏਸ ਇੱਟ ਥੱਲੇ ਹੁੰਦੀ ਹੈ। ਫੋਨ ਦੀ ਬੈਲ ਜਾ ਰਹੀ ਸੀ, ਪਰ ਉਹਨਾਂ ਚੁੱਕਿਆ ਨਾ। ਮੈਂ ਵੀ ਦੁਬਾਰਾ ਨਾ ਕੀਤਾ। ਗਰਮੀ ਨਾਲ ਬੁਰਾ ਹਾਲ ਸੀ। ਅੰਦਰ ਜਾਂਦਿਆਂ ਹੀ ਪਾਣੀ ਪੀਤਾ ਤੇ ਫੇਰ ਹੱਥ ਮੂੰਹ ਧੋ ਕੇ ਰੋਟੀ ਪਾ ਲਈ। ਇੰਨੇ ਨੂੰ ਡੈਡੀ ਦਾ ਫੋਨ ਆ ਗਿਆ। ਡੈਡੀ ਕਿੱਥੇ ਹੋ? ਪੁੱਤਰ, ਤੇਰੇ ਮਾਮਿਆਂ ਪਿੰਡ ਆ। ਤੇਰਾ ਮਾਮਾ ਕਰਤਾਰ ਪੂਰਾ ਹੋ ਗਿਆ, ਤੂੰ ਕਿੱਥੇ ਐ? ਚਾਬੀ ਲੱਭ ਗਈ ਸੀ? ਰੋਟੀ ਬਣੀ ਪਈ ਸੀ, ਖਾ ਲਈ? ਹਾਂ, ਥੋੜ੍ਹਾ ਜਿਹਾ ਸੇਕ ਘਟੇਗਾ ਫੇਰ ਆ ਜੀਂ, ਅਜੇ ਗਰਮੀ ਬੜੀ ਏ। ਨਹੀਂ, ਸੰਸਕਾਰ ਤੇ ਕੱਲ੍ਹ ਨੂੰ ਹੀ ਕਰਨਗੇ। ਮੈਂ ਰੋਟੀ ਪਾ ਤੇ ਲਈ, ਪਰ ਖਾਣ ਨੂੰ ਮੇਰਾ ਚਿੱਤ ਨਾ ਕੀਤਾ। ਦੋ ਕੁ ਬੁਰਕੀਆਂ ਬੇਮਨੇ ਜੇ ਖਾ ਕੇ ਲੰਮਾ ਪੈ ਗਿਆ, ਪਰ ਮਨ ਨੂੰ ਆਰਾਮ ਨਾ ਆਇਆ। ਭਾਵੇਂ ਥਕਾਵਟ ਕਰਕੇ ਤੇ ਗਰਮੀ ਕਰਕੇ ਥੋੜ੍ਹੀ ਨੀਂਦ ਆ ਗਈ, ਪਰ ਥੋੜ੍ਹੀ ਦੇਰ ਬਾਅਦ ਹੀ ਦੁਬਾਰਾ ਉੱਠ ਬੈਠਾ। ਮਾਮੇ ਕਰਤਾਰ ਦਾ ਚਿਹਰਾ ਅੱਖਾਂ ਸਾਹਮਣੇ ਘੁੰਮ ਰਿਹਾ ਸੀ। ਸਾਹਮਣੇ ਕੰਧ ਤੇ ਟੰਗੇ ਤਸਵੀਰਾਂ ਦੇ ਫਰੇਮ ਨਾਲ ਮੈਨੂੰ ਮਾਮੇ ਕਰਤਾਰ ਦੀ ਤਸਵੀਰ ਵਾਲਾ ਫਰੇਮ ਵੀ ਨਜ਼ਰੀਂ ਆਉਣ ਲੱਗਾ।
ਫੇਰ ਉਸ ਕੰਧ ਉੱਪਰ ਕਿਸੇ ਸਿਨੇਮੇ ਦੇ ਪਰਦੇ ਉੱਤੇ ਚੱਲਦੀ ਫਿਲਮ ਵਾਂਗੂ ਮਾਮਾ ਕਰਤਾਰ ਆਪਣੀ ਡਗੋਰੀ ਜਿਹੀ ਫੜੀ, ਫਟੇ ਹੋਏ ਸਪੋਰਟਸ ਦੇ ਬੂਟ ਪਾਈ ਦੂਰ ਤੁਰਿਆ ਜਾਂਦਾ ਦਿਸਣ ਲੱਗਾ। ਸਾਹਮਣਿਓਂ ਇੱਕ ਨਰੋਈ ਦੇਹ ਵਾਲਾ ਮਾਮਾ ਕਰਤਾਰ ਤੁਰਿਆ ਪਿਆ ਆਉਂਦਾ ਸੀ। ਉਹ ਆਪਣਾ ਗਾਤਰਾ ਠੀਕ ਕਰਨ ਲੱਗਾ। ਤੁਰੇ ਜਾਂਦੇ ਮਾਮੇ ਕਰਤਾਰ ਵੱਲ ਵੇਖ ਕੇ ਹੱਸਿਆ ਤੇ ਉਹਦੀ ਢਹਿੰਦੀ ਚਾਲ ਵੱਲ ਵੇਖ ਕੇ ਚੌੜ ਨਾਲ ਹੋਰ ਮੜਕ ਕੇ ਤੁਰਨ ਲੱਗਾ। ਤੁਰੇ ਜਾਂਦੇ ਮਾਮੇ ਕਰਤਾਰ ਦੀ ਕੰਡ ਧੁੰਦਲੀ ਹੋ ਗਈ ਤੇ ਫੇਰ ਉਹ ਦਿਸਣੋਂ ਹਟ ਗਿਆ। ਜਿਹੜਾ ਮਾਮਾ ਕਰਤਾਰ ਇੱਧਰ ਆ ਰਿਹਾ ਸੀ, ਉਸ ਤੋਂ ਮੈਂ ਬੜਾ ਡਰਦਾ ਸਾਂ। ਜਦੋਂ ਸਾਡੇ ਘਰ ਆਉਂਦਾ ਤੇ ਮੈਂ ਮੇਜ਼ ਕੁਰਸੀਆਂ ਪਿੱਛੇ, ਬੈੱਡ ਮੰਜਿਆਂ ਥੱਲੇ, ਦਬਕੇ 'ਚ, ਖੁਰੇ 'ਚ, ਹਰ ਜਗ੍ਹਾ ਲੁਕਣ ਦੀ ਥਾਂ ਲੱਭਦਾ ਰਹਿੰਦਾ। ਮੈਨੂੰ ਸਦਾ ਡਰ ਲੱਗਾ ਰਹਿੰਦਾ ਕਿ ਮਾਮਾ ਮੇਰਾ ਮੂੰਹ ਚੁੰਮੇਗਾ। ਉਹ ਮੱਝਾਂ ਤੇ ਖੇਤ ਦੇ ਕੰਮ ਕਰਕੇ ਹੱਡ ਤੋੜਵੀਂ ਮਿਹਨਤ ਦਾ ਸ਼ੌਕੀਨ ਸੀ, ਪਰ ਮੈਨੂੰ ਉਹਦੇ ਕੋਲੋਂ ਮੁਸ਼ਕ ਆਉਂਦੀ ਸੀ, ਜਿਸ ਕਰਕੇ ਮੈਂ ਉਹਦੇ ਤੋਂ ਦੂਰ ਭੱਜਦਾ। ਬਸ ਮੈਨੂੰ ਇਹ ਡਰ ਰਹਿੰਦਾ ਕਿਤੇ ਮਾਮਾ ਮੇਰੇ ਨੇੜੇ ਨਾ ਆ ਜਾਵੇ। ਉਹਦੇ ਮੂੰਹ ਚੁੰਮ ਲੈਣ ਉੱਤੇ ਤਾਂ ਮੈਂ ਗੰਦੀਆਂ ਗਾਲਾਂ ਕੱਢਦਾ ਤੇ ਕਿਸੇ ਨਾ ਕਿਸੇ ਘਰ ਵਾਲੇ ਤੋਂ ਮਾਰ ਵੀ ਖਾ ਬਹਿੰਦਾ। ਪਰ ਇਸ ਵਾਰ ਮੈਂ ਉਹ ਤੋਂ ਡਰਿਆ ਨਾ, ਕਿਉਂਕਿ ਇਸ ਵਾਰ ਉਹਦੇ ਨੇੜੇ ਹੀ ਮੈਂ ਉਹਦੀ ਲਾਸ਼ ਨੂੰ ਵੇਖ ਰਿਹਾ ਸਾਂ। ਇੰਨੇ ਨੂੰ ਪਹਿਲਾ ਮਾਮਾ ਕਰਤਾਰ, ਜਿਹੜਾ ਹੁਣੇ-ਹੁਣੇ ਇੱਧਰੋਂ ਗਿਆ ਸੀ, ਉਹ ਵੀ ਵਾਪਸ ਆਉਂਦਾ ਦਿਸਿਆ, ਜਿਵੇਂ ਕਿਧਰੇ ਜਾਣ ਲੱਗਾ ਰਾਹ ਭੁੱਲ ਕੇ ਪੁੱਠੇ ਪੈਰੀਂ ਆਪਣੀ ਪੈੜ ਨੱਪਦਾ ਮੁੜੀ ਆ ਰਿਹਾ ਹੋਵੇ। ਹੁਣ ਮੇਰੇ ਸਾਹਮਣੇ ਤਿੰਨ ਮਾਮੇ ਕਰਤਾਰ ਸਨ। ਦੋ ਨੂੰ ਤਾਂ ਮੈਂ ਜਾਣਦਾ ਸਾਂ, ਪਰ ਬਰਫ਼ ਦੀਆਂ ਸਿਲਾਂ ਥੱਲੇ ਤੇ ਨਿੰਮ ਦੇ ਪੱਤਿਆਂ ਟਹਿਣੀਆਂ 'ਚ ਲਿਪਟਿਆ ਤੀਜਾ ਮਾਮਾ ਕਰਤਾਰ ਮੇਰੇ ਲਈ ਅਜਨਬੀ ਸੀ। ਗਾਤਰੇ ਵਾਲਾ ਮਾਮਾ ਹੁਣ ਪਹਿਲਾਂ ਵਾਲੀ ਮੜਕ ਵਿੱਚ ਨਹੀਂ ਸੀ। ਉਸ ਨੇ ਪਹਿਲਾਂ ਡੰਗੋਰੀ ਵਾਲੇ ਮਾਮੇ ਕਰਤਾਰ ਨੂੰ ਦੇਖਿਆ ਤੇ ਫੇਰ ਆਖਰੀ ਮਾਮੇ ਕਰਤਾਰ ਨੂੰ। ਉਹ ਜਿਵੇਂ ਦੋਵਾਂ ਨੂੰ ਪਛਾਣ ਗਿਆ ਹੋਵੇ। ਕੁਝ ਪਲਾਂ ਬਾਅਦ ਉਹ ਉੱਥੇ ਨੇੜੇ ਹੀ ਇੱਕਦਮ ਢਹਿ ਗਿਆ, ਆਪਣੀ ਜ਼ਿੰਦਗੀ ਵਾਂਗੂ। ਤਿੰਨੇ ਕਰਤਾਰ ਹੌਲੀ-ਹੌਲੀ ਇੱਕ ਦੂਜੇ ਵਿੱਚ ਸਮਾ ਗਏ ਤੇ ਅੰਤ ਤਿੰਨੋਂ ਇੱਕ ਹੋ ਕੇ ਬਰਫ਼ ਤੇ ਨਿੰਮ ਦਿਆਂ ਪੱਤਿਆਂ ਟਹਿਣੀਆਂ ਥੱਲੇ ਦਫਨ ਹੋ ਗਏ। ਬਹੁਤੀਆਂ ਪੁਰਾਣੀਆਂ ਗੱਲਾਂ ਨਹੀਂ ਜਾਪਦੀਆਂ, ਜਦੋਂ ਮਾਮੇ ਕਰਤਾਰ ਦਾ ਰੂਪ ਦੇਖਣ ਵਾਲਾ ਸੀ। ਮਾੜਾ ਮੋਟਾ ਬੰਦਾ ਉਹਦੇ ਚਿਹਰੇ ਵੱਲ ਵੇਖ ਵੀ ਨਹੀਂ ਸੀ ਸਕਦਾ। ਉਸ ਦੇ ਸਰੀਰ ਵੱਲ ਵੇਖ ਕੇ ਪਹਿਲੀ ਝਲਕੇ ਤਾਂ ਇੰਜ ਲੱਗਦਾ ਕਿ ਇਹ 5-7 ਬੰਦੇ ਸਬੂਤੇ ਖਾ ਜਾਵੇ। ਮੇਰੀਆਂ ਯਾਦਾਂ ਦੀ ਰੀਲ ਉਸੇ ਤਰ੍ਹਾਂ ਸਾਹਮਣੀ ਕੰਧ ਉੱਤੇ ਚੱਲ ਰਹੀ ਸੀ। ਮਾਮਾ ਕਰਤਾਰ ਆਪਣੇ ਲੱਕ ਨਾਲ ਰੱਸਾ ਬੰਨ੍ਹੀ ਰੱਸਾ ਖਿੱਚਣ ਦੇ ਮੁਕਾਬਲੇ 'ਚ ਪੂਰੇ ਜ਼ੋਰ ਨਾਲ ਇੱਕ ਪਾਸੇ ਵੱਲ ਨੂੰ ਰੱਸਾ ਧਰੀਕੀ ਲਿਆ ਰਿਹਾ ਸੀ ਤੇ ਵਾਲੀਬਾਲ ਦੇ ਮੈਚ 'ਚ ਆਪਣੀ ਸਮੈਸ਼ਿੰਗ ਨਾਲ ਉਹ ਵਿਰੋਧੀਆਂ ਦੇ ਗੁੱਟ ਤੱਕ ਭੰਨਣ ਦਾ ਜ਼ੋਰ ਰੱਖਦਾ ਸੀ। ਉਸ ਧਾਰਾਂ ਕੱਢਦੇ ਨੇ ਵਾਹਵਾ ਦੁੱਧ ਆਪ ਹੀ ਪੀ ਜਾਣਾ, ਇੱਕ ਵਾਰ ਮੈਂ ਨਾਨਕੇ ਗਿਆ ਤਾਂ ਮਾਮਾ "ਆ ਜਾ, ਤੈਨੂੰ ਖੁਰਲੀ ਚੋਂ ਪੱਠੇ ਖੁਆ ਕੇ ਲਿਆਵਾਂ" ਕਹਿੰਦਿਆਂ ਮੈਨੂੰ ਚੁੱਕ ਕੇ ਲੈ ਗਿਆ ਤੇ ਮੇਰਾ ਮੂੰਹ ਚਾ ਚੁੰਮਿਆ। ਮੈਂ ਉਹਦੇ ਆਖੇ ਨੂੰ ਸੱਚ ਜਾਣ ਕੇ ਰੋਣ ਲੱਗ ਪਿਆ ਤੇ ਘਰ ਜਾਣ ਦੀ ਐਸੀ ਛੇੜ ਪਿਆ ਕਿ ਪਿੰਡ ਸੁਨੇਹਾ ਘੱਲਣਾ ਪਿਆ। ਜਦੋਂ ਜਿੱਦੇ ਪਿਆ ਸਾਂ ਤੇ ਮਾਂ ਨੇ ਮੈਨੂੰ ਕੁੱਟਿਆ। ਮਾਮੇ ਨੇ ਉਹਨੂੰ ਰੋਕਿਆ ਤਾਂ ਵੀ ਛੇੜੋਂ ਨਾ ਹਟਿਆ। ਮੈਂ ਮਾਮੇ ਨਾਲ ਪਿੰਡ ਜਾਣ ਨੂੰ ਵੀ ਤਿਆਰ ਨਹੀਂ ਸਾਂ। ਡੈਡੀ ਮੈਨੂੰ ਲੈਣ ਆਇਆ। ਬਾਹਰਲੇ ਦਰਵਾਜ਼ੇ ਕੋਲ ਸਕੂਟਰ ਉੱਤੇ ਹੀ ਖੜ੍ਹਾ ਰਿਹਾ, ਅੰਦਰ ਨਾ ਆਇਆ। ਮਾਂ ਨੇ ਲਿਫਾਫੇ 'ਚ ਕੱਪੜੇ ਪਾ ਦਿੱਤੇ। ਮੈਂ ਭੱਜ ਕੇ ਡੈਡੀ ਨੂੰ ਜਾ ਜੱਫੀ ਪਾਈ ਤੇ ਉਹ ਮੈਨੂੰ ਲੈ ਕੇ ਪਿੰਡ ਆ ਗਿਆ। ਬਸ ਉਸ ਦਿਨ ਤੋਂ ਬਾਅਦ ਹੁਣ ਤੱਕ ਕਦੀ ਕਦਾਈਂ ਹੀ ਮੈਂ ਨਾਨਕੇ ਗਿਆ ਹੋਵਾਂਗਾ। ਮੇਰਾ ਮਸਲਾ ਸਿਰਫ ਨਾਨਕਿਆਂ ਨਾਲ ਨਹੀਂ ਸੀ, ਮੇਰੇ ਦਾਦਕਿਆਂ ਦਾ ਵੀ ਪੇਂਡੂ ਹੋਣਾ ਮੈਨੂੰ ਕਿਤੇ ਨਾ ਕਿਤੇ ਔਖਾ ਕਰਦਾ। ਉਦੋਂ ਮੈਂ ਪੜ੍ਹਨ ਲਈ ਪਿੰਡੋਂ ਸ਼ਹਿਰ ਆਉਂਦਾ। 95-96 'ਚ ਤੇ ਪਿੰਡ ਸ਼ਹਿਰ ਦਾ ਪਾੜਾ ਵੱਡਾ ਸੀ। ਜਦੋਂ ਮੇਰਾ ਦਾਦਾ ਮੈਨੂੰ ਸਕੂਲੋਂ ਛੁੱਟੀ ਵੇਲੇ ਲੈਣ ਆਉਂਦਾ, ਸ਼ਰਮ ਦੇ ਮਾਰਿਆਂ ਮੈਂ ਉਹਦੇ ਸਾਈਕਲ ਦੀ ਪਿਛਲੀ ਕਾਠੀ ਉੱਤੇ ਆਪਣਾ ਮੂੰਹ ਲੁਕੋ ਕੇ ਬਹਿੰਦਾ ਕਿ ਕਿਤੇ ਕੋਈ ਮੈਨੂੰ ਵੇਖ ਨਾ ਲਵੇ। ਉਦੋਂ ਇਸ ਗੱਲ ਨੂੰ ਨਹੀਂ ਸਾਂ ਜਾਣਦਾ ਕਿ ਆਪਣੀਆਂ ਅੱਖਾਂ ਬੰਦ ਕਰਨ ਨਾਲ ਲੋਕਾਂ ਨੂੰ ਦੇਖਣੋਂ ਨਹੀਂ ਹਟਾਇਆ ਜਾ ਸਕਦਾ। ਮੈਂ ਆਪਣੀ ਮਾਂ ਨੂੰ ਵੀ ਕਦੀ ਸਕੂਲ ਦੇ ਨੇੜੇ ਨਾ ਲੱਗਣ ਦਿੱਤਾ। ਮਾਂ ਦੀ ਬੋਲੀ ਨਾਨਕਿਆਂ ਦੀ ਬੋਲੀ ਨਾਲੋਂ ਵੱਖਰੀ ਹੋ ਚੁੱਕੀ ਸੀ, ਬਿਲਕੁਲ ਸਾਡੇ ਵਰਗੀ। ਪਰ ਫੇਰ ਵੀ ਉਹ ਹੈ ਤਾਂ ਮੇਰੇ ਨਾਨਕਿਆਂ ਦੀ ਧੀ ਤੇ ਸਮੱਸਿਆਵਾਂ ਦੇ ਬਾਵਜੂਦ ਮੈਂ ਸਾਂ ਆਪਣੇ ਦਾਦਕਿਆਂ ਦੀ ਟੀਮ 'ਚ ਤੇ ਇਹਨਾਂ ਟੀਮਾਂ 'ਚ ਫਸਵਾਂ ਮੁਕਾਬਲਾ ਚੱਲਦਾ ਹੀ ਰਹਿੰਦਾ। ਘਰਾਂ 'ਚ ਕਲੇਸ਼ ਹੋਣਾ ਕੋਈ ਹੈਰਾਨੀ ਵਾਲੀ ਗੱਲ ਤੇ ਹੈ ਨਹੀਂ, ਇਹ ਸਾਡੇ ਘਰ ਵੀ ਮੱਚਦਾ। ਅਕਸਰ ਇਹਨਾਂ ਝਗੜਿਆਂ ਪਿੱਛੇ ਕਾਰਨ ਕੋਈ ਖਾਸ ਨਹੀਂ ਹੁੰਦਾ। ਇਹ ਤਾਂ ਦਾਲ 'ਚ ਘੱਟ ਵੱਧ ਲੂਣ, ਕਮੀਜ਼ ਦਾ ਟੁੱਟਿਆ ਬਟਨ ਨਾ ਗੰਢਣਾ, ਪੋਚੇ ਵਾਲੇ ਗੋਹੇ ਦਾ ਪਤਲਾ ਹੋਣਾ ਵਰਗੇ ਮਸਲਿਆਂ ਤੇ ਹੀ ਛਿੜ ਪੈਂਦਾ। ਪਰ ਇਹਨਾਂ ਦੇ ਆਧਾਰ ਉੱਤੇ ਜੰਗਾਂ ਵੱਡੀਆਂ ਹੋ ਜਾਂਦੀਆਂ ਸਨ। ਸਾਡੇ ਘਰ ਦਾ ਮਾਹੌਲ ਵੀ ਇਸ ਤੋਂ ਅਲੱਗ ਨਹੀਂ ਸੀ। ਗਲਾਸਾਂ ਦੇ ਗੁਆਚਣ, ਟੁੱਟਾ ਸ਼ੀਸ਼ਾ ਘਰ ਰੱਖਣ, ਮਾਂਜਾ ਫੇਰਦਿਆਂ ਧੂੜ ਉੱਡਣ ਵਰਗੀਆਂ ਗੱਲਾਂ ਤੋਂ ਸ਼ੁਰੂ ਹੁੰਦਾ ਤੇ ਕਈ ਵਾਰ ਤਾਂ ਵਾਧਾ ਹੋਇਆ ਪੰਚਾਇਤਾਂ ਤੱਕ ਵੀ ਪਹੁੰਚਿਆ। ਇੱਕ ਵਾਰੀ ਐਵੇਂ ਹੀ ਸਾਡੇ ਘਰ ਦਾ ਝਗੜਾ ਇੰਨਾ ਵੱਧ ਗਿਆ ਕਿ ਮਾਮੇ ਹੋਰੀਂ ਇਕੱਠੇ ਹੋ ਕੇ ਸਾਡੇ ਪਿੰਡ ਆ ਗਏ। ਘਰ 'ਚ ਉਸ ਵੇਲੇ ਨਾ ਤੇ ਮੇਰਾ ਦਾਦਾ ਸੀ ਤੇ ਨਾ ਹੀ ਚਾਚਾ ਜਾਂ ਡੈਡੀ, ਬਸ ਮਾਂ, ਦਾਦੀ ਤੇ ਭੂਆ ਸੀ, ਜਿਹੜੀ ਅਜੇ ਵਿਆਹੀ ਨਹੀਂ ਸੀ। ਝਗੜਾ ਦਾਦੀ ਦੇ ਬੈੱਡ ਤੋਂ ਡਿੱਗ ਕੇ ਲੱਤ ਤੇ ਚੂਕਣਾ ਟੁੱਟਣ ਤੋਂ ਸ਼ੁਰੂ ਹੁੰਦਾ ਏ, ਜਿਸ ਦਾ ਕਸੂਰਵਾਰ ਦਾਦੀ ਮਾਂ ਨੂੰ ਮੰਨਦੀ ਸੀ ਤੇ ਮਾਂ ਇਸ ਕਰਕੇ ਲੜ ਰਹੀ ਸੀ ਕਿ ਬੁੱਢੀ ਮੇਰੇ ਦਾਜ ਦੇ ਬੈੱਡਾਂ ਵਾਲੇ ਕਮਰੇ 'ਚ ਗਈ ਕਿਉਂ ਸੀ, ਕਿ ਉਹਨੂੰ ਇਹੋ ਜਿਹੀ ਕੀ ਲੋੜ ਸੀ ਉੱਧਰ ਵੜਨ ਦੀ।
ਨਾ ਅੱਗੇ ਨਾ ਪਿੱਛੇ, ਪਹਿਲਾਂ ਤਾਂ ਉਹਨੇ ਕਦੀ ਉਧਰ ਮੂੰਹ ਨਹੀਂ ਸੀ ਕੀਤਾ। ਦਾਦੀ ਪੜਛੱਤੀ ਤੇ ਪਿਆ ਕੱਪਾਂ ਤੇ ਕੇਤਲੀ ਦਾ ਸੈੱਟ ਜਿਹੜਾ ਮੇਰਾ ਚਾਚਾ ਕਿਤੋਂ ਲਿਆਇਆ ਸੀ, ਵੇਖਣ ਗਈ, ਕਿਉਂਕਿ ਉਹਨੂੰ ਇੱਕ ਕੱਪ ਦੀ ਡੰਡੀ ਟੁੱਟੀ ਹੋਣ ਦਾ ਸ਼ੱਕ ਸੀ। ਜਿਸ ਨੂੰ ਦੇਖਣ ਲੱਗੀ ਉਹ ਬੈੱਡ ਤੋਂ ਡਿੱਗ ਪਈ। ਇਸ ਵਿੱਚ ਕਸੂਰ ਦਾ ਤਾਂ ਪਤਾ ਨਹੀਂ ਕਿਹਦਾ ਸੀ, ਪਰ ਉਹ ਕੱਪ ਤੇ ਕੇਤਲੀ 9-10 ਸਾਲ ਤੱਕ ਘਰ ਦੇ ਕਲੇਸ਼ ਦਾ ਕਾਰਨ ਬਣਦੇ ਰਹੇ, ਜਿਹੜਾ ਦਾਦੀ ਦੇ ਮੁੱਕ ਜਾਣ ਤੇ ਵੀ ਨਾ ਮੁੱਕਿਆ, ਕਿਉਂਕਿ ਅਜੇ ਵੀ ਉਹ ਕੱਪ ਤੇ ਕੇਤਲੀ ਸ਼ਾਇਦ ਸਾਂਭੇ ਪਏ ਨੇ। ਉਸ ਦਿਨ ਜਦੋਂ ਮੇਰੇ ਮਾਮੇ ਹੋਰੀਂ ਆਪਣਾ ਟੋਲਾ ਲੈ ਕੇ ਆਏ, ਉਹਨਾਂ ਚੋਂ ਮਾਮੇ ਕਰਤਾਰ ਨੇ ਮੇਰੀ ਦਾਦੀ ਦੇ, ਜਿਹੜੀ ਰਿੜ੍ਹ ਵੀ ਨਹੀਂ ਸੀ ਸਕਦੀ, ਥੱਪੜ ਮਾਰਿਆ ਤੇ ਉਹਦੇ ਵਾਲ ਫੜ ਕੇ ਘੜੀਸਿਆ। ਉਹ ਜਾਂਦੇ ਹੋਏ ਇਹ ਕਹਿ ਗਏ, ਜੇ ਅੱਗੇ ਤੋਂ ਸਾਡੀ ਭੈਣ ਨੂੰ ਤੰਗ ਕੀਤਾ ਤੇ ਅਸੀਂ ਤੇਰੀ ਕੁੜੀ ਦੀ ਸ਼ਹਿਰ ਦੇ ਚੌਂਕ 'ਚ ਬੋਲੀ ਕਰਾਵਾਂਗੇ। ਇਹ ਸਭ ਦੇਖਦੇ ਮੈਂ ਤੇ ਮੇਰਾ ਛੋਟਾ ਭਰਾ, ਜਿਹੜਾ 3 ਸਾਲ ਦਾ ਸੀ, ਦੋਵੇਂ ਰੋਈ ਜਾ ਰਹੇ ਸਾਂ। ਮੈਨੂੰ ਡਰ ਲੱਗ ਰਿਹਾ ਸੀ ਕਿਤੇ ਉਹ ਮੇਰੇ ਭਰਾ ਨੂੰ ਵੀ ਨਾ ਮਾਰਨ, ਇਸ ਲਈ ਮੈਂ ਉਹਨੂੰ ਆਪਣੀ ਬੁੱਕਲ 'ਚ ਲੁਕੋ ਲਿਆ। ਮੇਰੀ ਮਾਂ ਵੀ ਇਹ ਸਭ ਕੁਝ ਦੇਖ ਰਹੀ ਸੀ। ਅਸੀਂ ਕੁਝ ਕਰਨ ਜੋਗੇ ਨਹੀਂ ਸਾਂ ਤੇ ਮਾਂ ਨੇ ਕੁਝ ਕੀਤਾ ਨਹੀਂ। ਪਤਾ ਲੱਗਣ ਤੇ ਜਦੋਂ ਡੈਡੀ ਹੋਰੀਂ ਘਰ ਆਏ, ਉਹਨਾਂ ਨੂੰ ਵੀ ਮਾਮੇ ਹੋਰਾਂ ਵਾਂਗੂ ਕਰਨ ਤੋਂ ਪਿੰਡ ਦੇ ਸਿਆਣੇ ਬੰਦਿਆਂ ਤੇ ਭੂਆ ਦੇ ਤਰਲਿਆਂ ਨੇ ਰੋਕ ਲਿਆ। ਗੱਲ ਪੰਚਾਇਤ 'ਚ ਨਿਬੇੜੀ ਗਈ, ਦੋਵਾਂ ਧਿਰਾਂ 'ਚ ਸਮਝੌਤਾ ਹੋ ਗਿਆ। ਹੌਲੀ-ਹੌਲੀ ਵਕਤ ਲੰਘਦਾ ਗਿਆ, ਸਮਾਂ ਪਾ ਕੇ ਸਭ ਠੀਕ ਜਿਹਾ ਹੋ ਗਿਆ। ਨਾਨਕੇ ਤੇ ਦਾਦਕੇ ਵਰਤਨ ਵਰਤਾਣ ਲੱਗੇ। ਬਸ ਇਹ ਸਿਲਸਿਲਾ ਚੱਲਦਾ ਗਿਆ, ਕਦੀ ਲੜਾਈ ਝਗੜਾ, ਕਦੀ ਸੁਲ੍ਹਾ। ਭਾਵੇਂ ਉਸ ਤਰ੍ਹਾਂ ਦਾ ਕੋਈ ਵਾਕਿਆ ਹੁਣ ਤੱਕ ਦੁਬਾਰਾ ਨਹੀਂ ਹੋਇਆ, ਪਰ ਮੇਰੀ ਨਫ਼ਰਤ ਹੌਲੀ-ਹੌਲੀ ਜ਼ਹਿਰ 'ਚ ਬਦਲ ਗਈ। ਮੈਨੂੰ ਮਾਮੇ ਕਰਤਾਰ ਦਾ ਪਰਛਾਵਾਂ ਵੀ ਮਾੜਾ ਲੱਗਣ ਲੱਗਾ। ਭਾਵੇਂ ਮੈਂ ਉਦੋਂ ਛੋਟਾ ਸਾਂ, ਪਰ ਉਸ ਘਟਨਾ ਦਾ ਅਸਰ ਮੇਰੇ ਤੇ ਬਹੁਤ ਸੀ। ਮੇਰਾ ਦਾਦਾ ਜਿਹਦੀ ਉਹ ਦਾੜ੍ਹੀ ਪੱਟਣਾ ਚਾਹੁੰਦੇ ਸੀ, ਉਹ ਫੇਰ ਉਹਦਾ ਮਾਸੜ ਹੋ ਗਿਆ ਸੀ। ਮੇਰੀ ਦਾਦੀ ਜਿਹਨੂੰ ਕੁੱਤੀਏ ਬੁੜੀਏ ਕਹਿ ਕੇ ਉਸਨੇ ਥੱਪੜ ਘੱਤੇ ਸਨ ਤੇ ਲੱਤ ਤੇ ਚੂਕਣਾ ਟੁੱਟੇ ਹੋਣ ਦੇ ਬਾਵਜੂਦ ਵਿਹੜੇ ਵਿੱਚ ਵਾਲੋਂ ਫੜ ਕੇ ਘੜੀਸਿਆ ਸੀ, ਉਹ ਫੇਰ ਉਹਨੂੰ ਮਾਸੀ ਆਖ ਕੇ ਉਹਦੇ ਗੋਡੇ ਹੱਥ ਲਾਉਂਦਾ। ਮੇਰੀ ਭੂਆ ਜਿਹਦੀ ਉਹ ਬੋਲੀ ਕਰਾਉਣ ਨੂੰ ਕਹਿੰਦਾ ਸੀ, ਉਹਨੂੰ ਫੇਰ ਭੈਣ ਕਹਿਣ ਲੱਗਾ। ਇਸ ਤਰ੍ਹਾਂ ਮੇਰੇ ਘਰਦਿਆਂ ਦਾ ਵਰਤਾਓ ਵੀ ਬਦਲ ਗਿਆ, ਪਰ ਮੇਰਾ ਮਾਮਾ ਉਹ ਨਾ ਬਣ ਸਕਿਆ। ਉਹਨੂੰ ਦੇਖਦਿਆਂ ਹੀ ਦਾਦੀ ਦੇ ਵਾਲ ਤੇ ਟੁੱਟਾ ਪਾਸਾ ਦਿਸਦਾ, ਦਾਦੇ ਦੀ ਧੌਲੀ ਦਾੜ੍ਹੀ ਤੇ ਭੂਆ ਦਿਸਦੀ। ਮੈਂ ਇਹ ਸੋਚਦਾ ਵੀ ਨਹੀਂ ਸਾਂ ਕਿ ਮਾਮਾ ਕਰਤਾਰ ਮੇਰਾ ਮਾਮਾ ਹੈ। ਸਮਾਂ ਕਦੀ ਰੁਕਦਾ ਨਹੀਂ, ਸਮੇਂ ਦੇ ਨਾਲ-ਨਾਲ ਕਾਫੀ ਕੁਝ ਬਦਲਦਾ ਰਹਿੰਦਾ ਹੈ। ਮਾਮਾ ਕਰਤਾਰ ਵੀ ਸਮੇਂ ਦੇ ਗੇੜ 'ਚ ਫਸਿਆ ਸੀ। ਸਮੇਂ ਨਾਲ ਕਦੀ ਉਹਦਾ ਗਾਤਰਾ ਉਤਰਿਆ, ਕਦੀ ਡੇਰਿਆਂ ਦਾ ਭਗਤ ਬਣਿਆ, ਕਦੀ ਕਿਸੇ ਗੁਰ ਦਾ ਚੇਲਾ, ਕਦੀ ਫੇਰ ਗਾਤਰਾ ਪਿਆ ਤੇ ਗੁਰਦੁਆਰਿਆਂ 'ਚ ਭਾਈ ਬਣ ਕੇ ਪਾਠ ਕੀਤਾ।
ਕਦੀ ਉਹਦੇ ਮੂੰਹ ਨੂੰ ਦਾਰੂ ਦੇ ਹਾੜੇ ਲੱਗੇ, ਕਦੀ ਉਸ ਮੁਨੀਮੀ ਕੀਤੀ, ਕਦੀ ਪੱਲੇਦਾਰਾਂ ਤੋਂ ਰਹਿੰਦ ਖੂੰਹਦ ਖਰੀਦਣ ਵਾਲਾ ਦੁਕਾਨਦਾਰ ਬਣਿਆ, ਕਦੀ ਉਸ ਖੁਦ ਪੱਲੇਦਾਰੀ ਕੀਤੀ, ਪਰ ਉਹਦਾ ਚੰਗਾ ਸਮਾਂ ਕਦੀ ਨਾ ਆਇਆ। ਘਰੋਂ ਵੀ ਉਹ ਪਰੇਸ਼ਾਨ ਸੀ। ਮਾਮੀ ਕਈ ਡੇਰਿਆਂ ਦੀ ਭਗਤਣੀ ਸੀ। ਉਹਦੇ ਦਬਾਅ ਹੇਠ ਹੀ ਮਾਮਾ ਕਰਤਾਰ ਵੀ ਬਾਬੇ ਬਦਲਦਾ ਰਿਹਾ। ਮਾਮੀ ਦੇ ਬਾਬੇ ਤਾਂ ਫੈਸ਼ਨ ਵਾਂਗੂ ਬਦਲਦੇ ਸਨ। ਨਤੀਜਾ ਇਹ ਕਿ ਘਰ ਬਾਰੇ ਉਹਦੇ ਮਨ 'ਚ ਕੋਈ ਖਿਆਲ ਨਹੀਂ। ਖਿਆਲ ਸੀ ਤਾਂ ਸਿਰਫ ਮਹਾਰਾਜ ਦਾ ਤੇ ਲਾਉਣ ਮਚਾਉਣ ਦਾ। ਉਹਦੀ ਨਿਗਾਹ ਤੋਂ ਕੁਝ ਨਹੀਂ ਸੀ ਬਚਦਾ। ਕਿਹਨੇ ਕੀ ਪਾਇਆ ਤੇ ਕਿਹਨੇ ਕੀ ਕੀਤਾ, ਸਾਰੇ ਪਿੰਡ ਦੀ ਖਬਰ ਉਸ ਕੋਲ ਹੁੰਦੀ। ਗੱਲ ਇੱਧਰੋਂ ਉੱਧਰ ਕਰਨ 'ਚ ਉਹ ਉਸਤਾਦਾਂ ਦੀ ਉਸਤਾਦ, ਪਰ ਉਹ ਨੇਮ ਦੀ ਬੜੀ ਪੱਕੀ ਰਹਿੰਦੀ। ਹਰ ਨਵੇਂ ਮਹਾਰਾਜ ਦੀ ਪੂਜਾ ਦੇ ਤੌਰ ਤਰੀਕੇ ਉਹਨੂੰ ਬਾਖੂਬੀ ਆਉਂਦੇ ਤੇ ਨਿਤਨੇਮ ਉਹ ਉਸ ਢੰਗ ਨਾਲ ਪੂਜਾ ਪਾਠ ਕਰਦੀ, ਭਾਵੇਂ ਕਿਸੇ ਨੂੰ ਬੁਰਾ ਲੱਗੇ ਭਾਵੇਂ ਚੰਗਾ। ਜੇ ਕਿਸੇ ਬਾਬੇ ਨੇ ਕਿਹਾ ਕਿ ਕਿਸੇ ਦੇ ਮਰਗ ਦਾ ਨਹੀਂ ਖਾਣਾ ਜਾਂ ਅਖੰਡ ਪਾਠ ਵਿੱਚੋਂ ਪ੍ਰਸ਼ਾਦ ਨਹੀਂ ਲੈਣਾ, ਤਾਂ ਮਜਾਲ ਹੈ ਕਿ ਉਹ ਐਵੇਂ ਕਰੇ, ਭਾਵੇਂ ਉਹਨੂੰ ਕੋਈ ਵੀ ਬਹਾਨਾ ਕਿਉਂ ਨਾ ਲਾਉਣਾ ਪਵੇ। ਮਾਮਾ ਕਰਤਾਰ ਮੇਰੇ ਦਾਦੇ ਨਾਲ ਆਪਣੇ ਦਿਲ ਦੀਆਂ ਗੱਲਾਂ ਕਰ ਲੈਂਦਾ ਸੀ। ਕਈ ਵਾਰ ਮੈਂ ਉਹਨੂੰ ਆਪਣੇ ਹਾਲਾਤ ਬਾਰੇ ਝੁਰਦਾ ਵੇਖਿਆ। ਉਹਦਾ ਇੱਕੋ ਇੱਕ ਮੁੰਡਾ ਵੀ ਕਿਸੇ ਕੰਮ ਦਾ ਨਾ ਨਿਕਲਿਆ, ਬਸ ਮਾਂ ਦਾ ਮੇਮਣਾ ਜਿਹਾ। ਦੋਵੇਂ ਧੀਆਂ ਵੀ ਇਸ ਤਰ੍ਹਾਂ ਸਨ ਤੇ ਜਵਾਈ ਤਾਂ ਯੁੱਗ ਨੂੰ ਜੁੱਗ ਟੱਕਰੇ ਸਨ। ਉਹਨੂੰ ਅੱਗੇ ਕੁਝ ਨਹੀਂ ਸੀ ਦਿਸਦਾ। ਮੇਰੀਆਂ ਯਾਦਾਂ ਦੀ ਕੁੰਡੀ ਟੁੱਟਦੀ ਏ। ਮੇਰਾ ਫੋਨ ਵੱਜਿਆ। ਨੰਬਰ ਮੀਤ ਦਾ ਸੀ। ਮੈਂ ਚੁੱਕਿਆ। ਹਾਂਜੀ, ਸੌਂ ਗਿਆ ਸਾਂ, ਇਸ ਲਈ ਨਹੀਂ ਕੀਤਾ ਫੋਨ। ਕੱਲ੍ਹ ਮੈਂ ਨਹੀਂ ਆਉਣਾ, ਮਾਮੇ ਕਰਤਾਰ ਦੀ ਡੈਥ ਹੋ ਗਈ। ਨਹੀਂ, ਗਰਮੀ ਕਰਕੇ ਨਹੀਂ ਗਿਆ, ਸ਼ਾਮ ਨੂੰ ਹੀ ਜਾਵਾਂਗਾ। ਹਾਂ, ਸੰਸਕਾਰ ਕੱਲ੍ਹ ਨੂੰ ਹੀ ਹੈ, ਇਸ ਲਈ ਕਾਲਜ ਨਹੀਂ ਆਉਣਾ। ਚੱਲ ਚੰਗਾ, ਥੋੜ੍ਹੀ ਦੇਰ ਤੱਕ ਚਲਾ ਜਾਵਾਂਗਾ। ਹਾਂ, ਦੱਸ ਦੇਵਾਂਗਾ ਜਾਣ ਲੱਗਾ। ਇੰਨੀ ਕੁ ਗੱਲ ਕਰਨ ਤੋਂ ਬਾਅਦ ਮੈਂ ਫੋਨ ਕੱਟ ਦਿੱਤਾ ਤੇ ਅੱਖਾਂ ਬੰਦ ਕਰਕੇ ਪੈ ਗਿਆ। ਮਾਮਾ ਕਰਤਾਰ ਹਸਪਤਾਲ ਵਿੱਚ ਸੀ। ਮੇਰੀ ਨਫ਼ਰਤ ਉਹਦੇ ਪ੍ਰਤੀ ਹੁਣ ਕੁਝ ਘੱਟ ਜਿਹੀ ਗਈ ਸੀ, ਜਾਂ ਕਹਿ ਲਓ ਕਿ ਹੁਣ ਉਹ ਚੰਗਾ ਲੱਗਣ ਲੱਗਾ ਸੀ। ਇੱਕ ਤਾਂ ਸਮਝ ਸਿਆਣੀ ਹੋ ਜਾਣ ਕਰਕੇ ਪੁਰਾਣੀਆਂ ਗੱਲਾਂ ਭੁੱਲ ਜਾਣ ਵਾਲੀ ਪਾਲਿਸੀ ਅਪਣਾ ਲਈ ਤੇ ਨਾਲੇ ਉਹ ਉਹਦੇ ਗੁੱਸੇ 'ਚ ਆਏ ਦੀ ਗਲਤੀ ਮੰਨ ਲਈ। ਗੁੱਸੇ 'ਚ ਤਾਂ ਉਸ ਦਿਨ ਮੇਰੇ ਡੈਡੀ ਤੇ ਚਾਚਾ ਵੀ ਆ ਗਏ ਸਨ, ਕਿਉਂਕਿ ਉਹਨਾਂ ਦੀ ਮਾਂ ਤੇ ਭੈਣ ਦਾ ਅਪਮਾਨ ਹੋਇਆ ਸੀ। ਫੇਰ ਮਾਮਾ ਵੀ ਤੇ ਆਪਣੀ ਭੈਣ ਦੇ ਪਿਆਰ 'ਚ ਹੀ ਇਹ ਸਾਰਾ ਕੁਝ ਕਰ ਗਿਆ ਹੋਵੇਗਾ। ਫਰਕ ਇਹ ਸੀ ਕਿ ਡੈਡੀ ਹੋਰਾਂ ਨੂੰ ਸਮਝਦਾਰ ਬੰਦਿਆਂ ਨੇ ਰੋਕ ਲਿਆ, ਨਹੀਂ ਤਾਂ ਕਿਸੇ ਨਾ ਕਿਸੇ ਦਾ ਖੂਨ ਜਾਇਆ ਹੋਣੋਂ ਰੁਕਣਾ ਨਹੀਂ ਸੀ। ਪਰਿਵਾਰਕ ਮੁਸ਼ਕਲਾਂ ਤੇ ਮਾੜੀ ਔਲਾਦ ਨੇ ਮਾਮੇ ਕਰਤਾਰ ਨੂੰ ਖੋਰਾ ਲਾ ਦਿੱਤਾ। ਆਖਰ ਉਹ ਦਿਲ ਦਾ ਦੌਰਾ ਪੈਣ ਕਾਰਨ ਹਸਪਤਾਲ 'ਚ ਪਿਆ ਸੀ। ਹਾਲਾਤ ਇਹ ਕਿ ਅਜੇ ਤੱਕ ਨਾ ਮਾਮੀ ਉਸ ਕੋਲ ਆਈ ਸੀ ਤੇ ਨਾ ਔਲਾਦ 'ਚੋਂ ਕੋਈ।
ਮਾਮੀ ਸੁਣਿਆ ਕਿਸੇ ਸਮਾਗਮ 'ਚ ਹਿੱਸਾ ਲੈਣ ਗਈ ਏ ਰੋਹਤਕ। ਮਾਮੇ ਨੂੰ ਮਿੱਲ ਵਾਲਿਆਂ ਨੇ ਦਾਖਲ ਕਰਾਇਆ, ਜਿੱਥੇ ਉਹ ਅੱਜ ਕੱਲ੍ਹ ਛੋਟੇ-ਮੋਟੇ ਕੰਸਟਰਕਸ਼ਨ ਦੇ ਠੇਕੇ ਹਿੱਸੇਦਾਰੀ 'ਚ ਲੈਂਦਾ ਸੀ। ਦਿਨ ਬੀਤਦੇ ਗਏ ਤੇ ਉਹਦੀ ਹਾਲਤ 'ਚ ਭਾਵੇਂ ਤੁਰਨ ਫਿਰਨ ਜੋਗਾ ਸੁਧਾਰ ਹੋ ਗਿਆ, ਪਰ ਫਿਰ ਵੀ ਸਿਹਤ ਨਿਘਾਰ ਵੱਲ ਸੀ। ਉਸ ਨੂੰ ਇੱਕ ਦੌਰਾ ਅਧਰੰਗ ਦਾ ਵੀ ਪੈ ਚੁੱਕਾ ਸੀ, ਪਰ ਰੋਟੀ ਤਾਂ ਖਾਣੀ ਸੀ। ਹੁਣ ਉਹਨੇ ਸਾਡੇ ਘਰ ਕੋਲ ਇੱਕ ਫੈਕਟਰੀ 'ਚ ਰਾਤ ਵੇਲੇ ਚੌਂਕੀਦਾਰ ਦੀ ਨੌਕਰੀ ਕਰ ਲਈ। ਲੱਗਦਾ ਫੈਕਟਰੀ ਵਾਲੇ ਨੂੰ ਉਹਦੀ ਹਾਲਤ ਤੇ ਤਰਸ ਆ ਗਿਆ, ਨਹੀਂ ਇੱਕ ਡੰਗੋਰੀ ਨਾਲ ਤੁਰਨ ਵਾਲੇ ਨੂੰ ਚੌਂਕੀਦਾਰ ਰੱਖਣਾ। ਖੈਰ, ਹੁਣ ਉਹ ਅਕਸਰ ਸਾਡੇ ਘਰ ਵੱਲ ਨੂੰ ਆ ਜਾਂਦਾ ਸੀ ਤੇ ਕਿੰਨਾ ਕਿੰਨਾ ਚਿਰ ਗੱਲਾਂ ਕਰਦਾ ਰਹਿੰਦਾ। ਉਹ ਮੈਨੂੰ ਵੀ ਆਪਣੇ ਕੋਲ ਬੈਠਣ ਨੂੰ ਕਹਿੰਦਾ, ਮੈਂ ਉਸ ਕੋਲ ਜਾ ਬਹਿੰਦਾ। ਹੁਣ ਮੈਨੂੰ ਉਸ ਤੋਂ ਡਰ ਨਾ ਲੱਗਦਾ ਤੇ ਨਾ ਹੀ ਉਹਦੀ ਬੋਲੀ ਮਾੜੀ ਲੱਗਦੀ। ਇਹ ਵੀ ਦਿਲਚਸਪ ਗੱਲ ਹੈ, ਜਿਉਂ-ਜਿਉਂ ਮੈਂ ਵੱਡਾ ਹੋਇਆ ਤੇ ਕਿਤਾਬਾਂ ਪੜ੍ਹਨਾ ਮੈਨੂੰ ਚੰਗਾ ਲੱਗਣ ਲੱਗਾ। BA ਤੱਕ ਪਹੁੰਚਦੇ ਨੇ ਜਿੰਨਾ ਕੁ ਪੜ੍ਹਿਆ, ਓਨੇ ਨਾਲ ਆਪਣੀ ਬੋਲੀ ਨਾਲ ਜੁੜਤ ਮਹਿਸੂਸ ਹੋਣ ਲੱਗੀ। ਫਿਰ ਇੱਕ ਵਾਰ ਮੈਂ ਬਲਰਾਜ ਸਾਹਨੀ ਦਾ ਮੇਰਾ ਪਾਕਿਸਤਾਨੀ ਸਫ਼ਰਨਾਮਾ ਪੜ੍ਹ ਰਿਹਾ ਸਾਂ, ਤਾਂ ਉਸ ਵਿੱਚ ਜਦੋਂ ਉਹ ਆਪਦੀ ਮਾਂ ਨੂੰ ਆਪਦੀ ਪਾਕਿਸਤਾਨ ਜਾਣ ਦੀ ਇੱਛਾ ਬਾਰੇ ਆਪਦੀ ਮਾਂ ਬੋਲੀ ਪੋਠੋਹਾਰੀ 'ਚ ਦੱਸਦਾ ਤਾਂ ਮੈਨੂੰ ਇਹ ਬੋਲੀ ਆਪਣੇ ਨਾਨਕਿਆਂ ਦੀ ਬੋਲੀ ਵਰਗੀ ਲੱਗੀ। ਫਿਰ ਜਦੋਂ ਮੈਂ ਉਹ ਕਿਤਾਬ ਪੂਰੀ ਪੜ੍ਹੀ ਤਾਂ ਮੈਨੂੰ ਬੋਲੀਆਂ ਪ੍ਰਤੀ ਆਪਣੀ ਸਮਝ ਵਿੱਚ ਫਰਕ ਮਹਿਸੂਸ ਹੋਣ ਲੱਗਾ। ਇਸ ਅਹਿਸਾਸ ਨੇ ਮੇਰੇ ਨਾਨਕਿਆਂ ਦੀ ਬੋਲੀ ਬਾਰੇ ਮੇਰੀ ਸ਼ਰਤ ਖਤਮ ਕਰ ਦਿੱਤੀ। ਹਰ ਕੋਈ ਆਪਣੀ ਬੋਲੀ ਬੋਲਣ ਲਈ ਆਜ਼ਾਦ ਏ, ਤਾਂ ਮਾਮਾ ਕਰਤਾਰ ਕਿਉਂ ਨਹੀਂ? ਨਾਲੇ ਸਾਡੀ ਬੋਲੀ 'ਚ ਫਰਕ ਵੀ ਕਿੰਨਾ ਕੁ ਸੀ। ਬਸ ਫੇਰ ਕੀ, ਮੈਂ ਮਾਮੇ ਕਰਤਾਰ ਨਾਲ ਗੱਲਾਂ ਕਰਨ ਲੱਗ ਜਾਂਦਾ, ਉਹ ਆਪਣੀ ਬੋਲੀ 'ਚ ਗੱਲਾਂ ਕਰਦਾ, ਮੈਨੂੰ ਬੜਾ ਚੰਗਾ ਲੱਗਦਾ। ਇੱਕ ਦਿਨ ਉਹ ਮੇਰੇ ਡੈਡੀ ਮੰਮੀ ਨਾਲ ਕੋਈ ਗੱਲ ਕਰਦਿਆਂ ਮੈਨੂੰ ਬਹੁਤ ਜ਼ਿਆਦਾ ਪਰੇਸ਼ਾਨ ਜਾਪਿਆ। ਗੱਲ ਉਹ ਮੇਰੇ ਇੱਕ ਹੋਰ ਮਾਮੇ ਨਿੰਦਰ ਦੀ ਕਰ ਰਹੇ ਸਨ। ਵੀਰ, ਹੁਣ ਆਪਾਂ ਕੀ ਕਰ ਸਕਦੇ ਹਾਂ? ਅਗਲੇ ਦੀ ਧੀ ਅਗਲੇ ਨੇ ਵਿਆਹਤੀ, ਉਹਦੀ ਮਰਜ਼ੀ, ਭਾਵੇਂ ਜਗੀਰੇ ਨਾਲ ਤੋਰੇ ਭਾਵੇਂ ਫਕੀਰੇ ਨਾਲ, ਮੇਰੀ ਮਾਂ ਬੋਲ ਰਹੀ ਸੀ। ਪਰ ਜਾਤ ਕੁਜਾਤ ਤੇ ਵੇਖਣੀ ਸੀ। ਡੈਡੀ ਦੀ ਆਹ ਗੱਲ ਮੈਨੂੰ ਤਿੱਖੀ ਵੱਜੀ ਤੇ ਮੈਂ ਮੇਰੇ ਤੇ ਮੀਤ ਬਾਰੇ ਸੋਚਣ ਲੱਗਾ। ਛੱਡੋ ਹੁਣ, ਮੰਮੀ ਬੋਲੀ, ਲੋਕ ਬੋਲੀਆਂ ਮਾਰ ਕੇ ਲੰਘਦੇ ਨੇ। ਕੱਲ੍ਹ ਆਪਣੇ ਜੱਗੇ ਦਾ ਸਾਲਾ ਪ੍ਰੀਤਾ ਮੈਨੂੰ ਕਹਿੰਦਾ, ਤੇਰੇ ਤੇ ਬਾਗ ਖੁੱਲ੍ਹ ਗਏ ਏਸਣ, ਨਵਾਂ ਜਵਾਈ ਤੇ ਸੁਣਿਆ ਬੜਾ ਗੁਣੀ ਗਿਆਨੀ ਆਈ, ਨਿੰਦਰੇ ਨੇ ਤੇ ਟੱਬਰ ਆਈ ਤਾਰ ਛੱਡਿਆ। ਇੰਨਾ ਕਹਿੰਦਿਆਂ ਮਾਮੇ ਦਾ ਹੱਥ ਮੱਥੇ ਤੇ ਸੀ। ਉਹ ਹੀ ਏ ਜਿਹੜਾ ਘਰ ਵੜਿਆ ਰਹਿੰਦਾ ਸੀ, ਵੀਰ ਜੀ ਵੀਰ ਜੀ ਕਹਿੰਦਾ ਨਹੀਂ ਸੀ ਥੱਕਦਾ ਸਾਰਾ ਟੱਬਰ। ਕੀ ਨੱਕ ਰਹਿ ਗਈ ਏ, ਇੱਥੋਂ ਵੀ ਕੱਢਿਆ ਗਿਆ ਸੀ। ਉਂਝ ਸਾਰੇ ਵੱਡੇ ਸੁੱਚੇ ਬਣਦੇ ਨੇ, ਜਾਤ ਵੀ ਨਹੀਂ ਵੇਖੀ। ਡੈਡੀ ਦੀ ਸੂਈ ਜਾਤ ਤੇ ਹੀ ਅੜੀ ਰਹੀ। ਉਹ ਨਹੀਂ ਹੁੰਦੇ, ਉਹ ਨਹੀਂ ਹੁੰਦੇ, ਉਹ ਜਿਹੜੇ ਕੱਛੂ ਕੁੰਮੇ ਫੜਦੇ ਆਈ, ਕੀ ਕਹਿੰਦੇ ਆਈ ਉਹ ਜਾਤ ਨੂੰ, ਨਾਂ ਪਿਆ ਨਹੀਂ ਚੇਤੇ ਆਉਂਦਾ। ਛੱਡ ਵੀਰੇ, ਮੰਮੀ ਬੋਲੀ ਤੇ ਉੱਠ ਕੇ ਚਾਹ ਬਣਾਉਣ ਚਲੀ ਗਈ। ਮੈਂ ਵੀ ਆਪਣੇ ਬਾਰੇ ਸੋਚਣ ਲੱਗਾ, ਮੇਰੇ ਘਰ ਦੇ ਵੀ ਜਾਤੋਂ ਬਾਹਰਲੀ ਨੂੰਹ ਨੂੰ ਘਰ ਵਸਾਉਣ ਲੱਗਿਆਂ ਇਵੇਂ ਹੀ ਕਰਨਗੇ। ਮੈਂ ਬਿਨਾਂ ਕੋਈ ਗੱਲ ਕੀਤਿਆਂ ਉੱਠ ਕੇ ਦੂਜੇ ਕਮਰੇ 'ਚ ਆ ਗਿਆ। ਨਾ ਫਿਰ ਉਦੋਂ ਛਿੰਦਰ ਦੀ ਕੁੜੀ ਵੇਲੇ ਕਿਉਂ ਇਹ ਉਛਲ ਉਛਲ ਪੈਂਦਾ ਸੀ? ਉਹ ਤੇ ਫਿਰ ਵੀ ਠੀਕ ਜਾਤ ਦਾ ਹੀ ਸੀ, ਇਹ ਹੈ ਹੀ ਪਤਾ ਨਹੀਂ ਕੌਣ ਏ। ਡੈਡੀ ਮੇਰੀ ਮਾਸੀ ਦੀ ਧੀ ਦੀ ਗੱਲ ਕਰ ਰਹੇ ਸਨ। ਰੋਣਾ ਤੇ ਇਸੇ ਗੱਲ ਦਾ ਆਈ ਕਿ ਆਪ ਤੇ ਜੋ ਮਰਜ਼ੀ ਪਏ ਕਰੋ ਤੇ ਅਗਲੇ ਨੂੰ ਮਾਰਨ ਤੀਕ ਜਾਓ। ਮੇਰੀ ਬਹਿਣ ਵਿਚਾਰੀ ਤਰਸ ਗਈ ਹੋਣੀ ਆਈ ਸਾਡੇ ਹੱਥੋਂ। ਮੈਂ ਉਦੋਂ ਵਿਆਹੇ ਪਿਆ ਜਾਵਾਂ ਤੇ ਪਿੰਡ ਆ ਕੇ ਲੱਗਾ ਸੂ ਕਹਿਣ, ਜਿਹੜਾ ਗਿਆ ਫੇਰ ਆਪਣਾ ਵਿਚਾਰ ਲਿਓ। ਮੈਂ ਥਾਈਂ ਦੀ ਥਾਈਂ ਝੋਲਾ ਪਿਆ ਸਿੱਟ ਛੁੱਡਿਆ। ਮਾਮਾ ਕਰਤਾਰ ਅੱਥਰੂ ਸਾਫ਼ ਕਰਦਿਆਂ ਬੋਲਿਆ, ਆਖਦਾ ਸਾਈ ਛਿਦਰੋ ਦੀ ਕੁੜੀ ਵੱਢਣੀ ਆਈ, ਜੇ ਦੂਜੇ ਧੀ ਕਰੇ ਤੇ ਉਹ ਉਧਣੀਆਂ, ਤੇ ਹੁਣ ਆਪ ਦੀ ਵਾਰੀ। ਤੇ ਉਹ ਇੰਨਾ ਕਹਿ ਕੇ ਚੁੱਪ ਕਰ ਗਿਆ। ਫਿਰ ਕੋਈ ਵੀ ਨਾ ਬੋਲਿਆ। ਹੁਣ ਉਹਦੀ ਡਿਊਟੀ ਦਾ ਵਕਤ ਹੋ ਗਿਆ। ਉਹਨੇ ਆਪਣੀ ਡੰਗੋਰੀ ਚੁੱਕੀ ਤੇ ਤੁਰ ਪਿਆ। ਮੈਂ ਉਹਨੂੰ ਜਾਂਦੇ ਨੂੰ ਵੇਖ ਰਿਹਾ ਸਾਂ। ਉਹੀ ਫਟੇ ਹੋਏ ਸਪੋਰਟਸ ਬੂਟ ਜਿਹੜੇ ਉਹ ਪਿਛਲੇ 2 ਸਾਲਾਂ ਤੋਂ ਪਾਈ ਆ ਰਿਹਾ ਸੀ। ਹੌਲੀ ਹੌਲੀ ਉਹਦੀ ਕੰਡ ਧੁੰਦਲੀ ਤੇ ਫਿਰ ਅੱਖਾਂ ਤੋਂ ਉਹਲੇ ਹੋ ਗਈ, ਪਰ ਹੁਣ ਸਾਹਮਣੇ ਆਉਣ ਵਾਲਾ ਕੋਈ ਮਾਮਾ ਕਰਤਾਰ ਨਹੀਂ ਸੀ ਰਿਹਾ।